ਹਾਂਜੀ, ਸਤਿ ਸ੍ਰੀ ਅਕਾਲ, ਆਦਾਬ ਦੋਸਤੋ। Lehnde Punjab ਦੇ ਵਿਆਹ ਦੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ। ਪਿਛਲੇ ਐਪੀਸੋਡ ਦੇ ਵਿੱਚ ਤੁਸੀਂ ਦੇਗਾਂ ਦੇਖੀਆਂ, ਉਸ ਤੋਂ ਬਾਅਦ ਇਹਨਾਂ ਦਾ ਟੈਂਟ ਦੇ ਅਰੇਂਜਮੈਂਟ ਤੇ ਉਸ ਤੋਂ ਬਾਅਦ ਬਰਾਤ ਆਈ ਤੇ ਹੁਣ ਬਰਾਤ ਜਿਹੜੀ ਤੁਸੀਂ ਸਾਹਮਣੇ ਦੇਖ ਰਹੇ ਹੋ ਲਾੜਾ ਤੇ ਉਹਨਾਂ ਦੇ ਨਾਲ ਜਿਹੜੇ ਮੌਲਵੀ ਸਾਹਿਬ ਬੈਠੇ ਆ, ਨਿਕਾਹ ਪੜ੍ਹਾ ਰਹੇ ਆ। ਜਿਵੇਂ ਆਪਣੇ ਚਾਰ ਆਨੰਦ ਕਾਰਜ ਹੁੰਦੇ, ਫੇਰੇ ਹੁੰਦੇ ਆ, ਹਿੰਦੂ ਧਰਮ ਦੇ ਵਿੱਚ ਸੱਤ ਫੇਰੇ ਹੁੰਦੇ ਆ ਅਤੇ ਇਹਨਾਂ ਦੇ ਵਿੱਚ ਤਿੰਨ ਵਾਰ ਜਿਹੜਾ ਹੈਗਾ ਕਬੂਲ ਹੈ, ਕਬੂਲ ਹੈ, ਕਬੂਲ ਹੈ ਜਿਹੜਾ ਪੁੱਛ ਕੇ ਲੜਕੇ ਲੜਕੀ ਨੂੰ ਅਲੱਗ-ਅਲੱਗ, ਪਹਿਲਾਂ ਲੜਕੇ ਨੂੰ, ਫਿਰ ਲੜਕੀ ਨੂੰ, ਤੇ ਉਸ ਤਰੀਕੇ ਨਾਲ ਵਿਆਹ ਹੁੰਦਾ। ਜਿਸ ਤਰੀਕੇ ਨਾਲ ਸਿੱਖ ਧਰਮ ਦੇ ਵਿੱਚ ਆਨੰਦ ਕਾਰਜ ਚਾਰ ਲਾਵਾਂ ਦਾ ਪਾਠ ਹੁੰਦਾ, ਉਸ ਤਰੀਕੇ ਨਾਲ ਇਹਨਾਂ ਦੇ ਛੇ ਕਲਮੇ ਹੁੰਦੇ ਆ। ਇਹ ਮੌਲਵੀ ਸਾਹਿਬ ਛੇ ਕਲਮੇ ਵੀ ਪੜ੍ਹਦੇ ਆ ਜਾਂ ਫਿਰ ਮੁਸਲਮਾਨ ਧਰਮ ਦੇ ਮੁਤਾਬਕ ਦੁਆਵਾਂ ਜਿਹੜੀਆਂ ਉਹ ਪੜ੍ਹੀਆਂ ਜਾਂਦੀਆਂ ਨੇ। ਇਹ ਅਰਬੀ ਭਾਸ਼ਾ ਦੇ ਵਿੱਚ ਹੁੰਦੇ ਆ। ਜਿਹੜੇ ਇਹ ਸਾਹਮਣੇ ਜਿਹੜਾ ਤੁਸੀਂ ਦੇਖ ਰਹੇ ਹੋ ਮੌਲਵੀ ਸਾਹਿਬ ਜਿਹੜਾ ਨਿਕਾਹ ਪੜ੍ਹਾ ਰਹੇ ਆ, ਉਹ ਇਹਨਾਂ ਦੇ ਮੁਸਲਮਾਨ ਧਰਮ ਦੇ ਮੁਤਾਬਕ ਜਿਵੇਂ ਲਾਵਾਂ ਫੇਰੇ ਤੇ ਹਿੰਦੂ ਧਰਮ, ਸਿੱਖ ਧਰਮ 'ਚ ਅਲੱਗ-ਅਲੱਗ ਆ, ਉਵੇਂ ਮੁਸਲਮਾਨ ਧਰਮ ਦੇ ਵਿੱਚ ਵੀ ਇੱਕ ਰੀਤ ਆ ਜਿਹੜਾ ਤਿੰਨ ਵਾਰ ਮੁੰਡੇ ਕੁੜੀ ਨੂੰ ਪੁੱਛਿਆ ਜਾਂਦਾ ਵੀ ਤੈਨੂੰ ਮੁੰਡਾ ਕਬੂਲ ਆ, ਜਾਂ ਮੁੰਡੇ ਨੂੰ ਪੁੱਛਿਆ ਜਾਂਦਾ ਵੀ ਕੁੜੀ ਤੈਨੂੰ ਕਬੂਲ ਆ। ਉਸ ਤੋਂ ਬਾਅਦ ਇਹ ਜਿਵੇਂ ਆਪਾਂ ਕਰਦੇ ਹਾਂ ਸਿੱਖ ਧਰਮ ਦੇ ਵਿੱਚ ਜਾਂ ਹਿੰਦੂ ਧਰਮ 'ਚ, ਉਸ ਤਰ੍ਹਾਂ ਇਹ ਐਂਡ ਤੇ ਜਿਹੜੇ ਦੁਆਵਾਂ ਤੇ ਕਲਮੇ ਜਿਹੜਾ ਉਹ ਮੌਲਵੀ ਸਾਹਿਬ ਪੜ੍ਹ ਰਹੇ ਆ। ਦੋਸਤੋ, ਇੱਕ ਖਾਸ ਗੱਲ ਮੁਸਲਮਾਨ ਧਰਮ ਦੇ ਵਿੱਚ ਮੈਨੂੰ ਲੱਗੀ ਆ, ਹੱਕ ਮਹਿਰ ਸ਼ਬਦ ਇੱਕ ਆਉਂਦਾ ਜਦੋਂ ਮੌਲਵੀ ਉਹਨੂੰ ਦੱਸਦਾ ਹੈ ਕਿ ਫਲਾਣੀ ਲੜਕੀ, ਫਲਾਣੇ ਦੀ ਲੜਕੀ, ਉਹ 5000 ਰੁਪਏ ਜਾਂ 50,000 ਰੁਪਏ ਜਾਂ ਕੋਈ ਸੋਨਾ ਮੰਗ ਲੇ, ਕੋਈ ਜਾਇਦਾਦ ਮੰਗ ਲੇ, ਹੱਕ ਮਹਿਰ ਉਹਦਾ ਸ਼ਬਦ ਦਾ ਨਾਂ ਆ। ਉਹ ਕੁੜੀ ਮੰਗਦੀ ਹੈ ਤੇ ਉਹਨੂੰ ਦੇਣਾ ਪੈਂਦਾ ਹੈ ਮੁੰਡੇ ਨੂੰ। ਜਦੋਂ ਇਹਨਾਂ ਦਾ ਵਿਆਹ ਹੋ ਜਾਂਦਾ, ਕੁੜੀ ਮੁੰਡੇ ਵਾਲੇ ਘਰੇ ਜਾਂਦੀ ਹੈ ਤਾਂ ਉਹ ਜਿਹੜੀ ਰਕਮ ਲਿਖੀ ਹੁੰਦੀ ਹੈ, ਜਿਹੜੇ ਸਾਹਮਣੇ ਕਿਤਾਬ ਪਈ ਤੁਸੀਂ ਦੇਖ ਰਹੇ ਹੋ, ਇਹ ਸਰਕਾਰੀ ਬੁੱਕ ਆ ਜਿਹਦੇ ਉੱਤੇ ਦਸਤਖਤ ਹੁੰਦੇ ਆ, ਤਾਂ ਇਹਦੇ 'ਚੋਂ ਰਕਮ ਲਿਖੀ ਹੁੰਦੀ ਹੈ ਜਿਹੜੀ ਮੁੰਡੇ ਨੂੰ ਦੇਣੀ ਪੈਂਦੀ। ਦੇਖੋ, ਕੁੜੀ ਡਿਮਾਂਡ ਰੱਖਦੀ ਹੈ ਕਿ ਮੇਰਾ ਹੱਕ ਜਿਹੜਾ ਉਹ ਆਹ ਵਾਲਾ ਹੈ। ਜਦੋਂ ਮੌਲਵੀ ਸਾਹਿਬ ਮੁੰਡੇ ਨੂੰ ਪੁੱਛਦੇ ਆ ਵੀ ਕਬੂਲ ਹੈ, ਕਬੂਲ ਹੈ, ਤਿੰਨ ਵਾਰ ਪੁੱਛਦੇ ਆ, ਤੇ ਉਹਦੇ ਨਾਲ ਜਿਹੜੀ ਉਹ ਰਕਮ ਲਿਖੀ ਹੁੰਦੀ ਹੈ, ਉਹ ਚਾਹੇ ਸੋਨਾ ਵੀ ਹੋ ਸਕਦੀ ਆ, ਉਹ ਲੱਖਾਂ 'ਚ ਰਕਮ ਵੀ ਹੋ ਸਕਦੀ ਆ, ਉਹ ਕੋਈ ਜਾਇਦਾਦ ਵੀ ਹੋ ਸਕਦੀ ਹੈ। ਜਿਹੜਾ ਸਾਹਮਣੇ ਸਰਕਾਰੀ ਰਜਿਸਟਰ ਆ, ਇਹਦੇ ਵਿੱਚ ਉਹ ਲਿਖੀ ਜਾਣੀ ਹੈ ਜਿਹਦੇ ਉੱਤੇ ਸਾਈਨ ਹੋਣੇ ਮੁੰਡੇ ਦੇ। ਸੋ ਇੱਕ ਵੱਖਰੇ ਤਰੀਕੇ ਦਾ ਜਿਹੜਾ ਹੈਗਾ ਇਹ ਵਿਆਹ ਦੇਖਣ ਨੂੰ ਮਿਲਿਆ ਸੀਗਾ, ਕਿਉਂਕਿ ਆਪਾਂ ਇਸ ਮਜ਼ਹਬ ਦੇ ਵਿੱਚ ਜ਼ਿਆਦਾ ਵਿਚਰੇ ਨਹੀਂ ਸੀ, ਤਾਂ ਮੈਨੂੰ ਇਹ ਵੀ ਵਧੀਆ ਲੱਗਾ ਕਿ ਤੁਹਾਡੇ ਨਾਲ ਇਹ ਵੀ ਸਾਂਝਾ ਕੀਤਾ ਜਾਣਾ ਚਾਹੀਦਾ।
ਸੋ ਲੜਕੇ ਵੱਲੋਂ ਕਬੂਲ ਕਰਨ ਤੋਂ ਬਾਅਦ ਜਿਹੜਾ ਮੌਲਵੀ ਸਾਹਿਬ ਦੁਆ ਪੜ੍ਹ ਰਹੇ ਆ, ਉਹਦੇ ਨਾਲ ਲੜਕੇ ਦਾ ਪਰਿਵਾਰ, ਲੜਕੀ ਦਾ ਪਰਿਵਾਰ ਅਤੇ ਜਿਹੜੀ ਲੜਕੀ ਨੂੰ ਜਿਹੜਾ ਹੈਗਾ ਇਹਨਾਂ ਨੇ ਨਿਕਾਹ ਪੜ੍ਹਾਉਣਾ, ਉਹ ਘਰੇ ਜਾ ਕੇ ਪੜ੍ਹਾਉਣਾ। ਇੱਥੇ ਔਰਤਾਂ ਜਿਹੜੀਆਂ ਉਹ ਮਰਦਾਂ ਦੇ ਸਾਹਮਣੇ ਜਿਹੜਾ ਉਹ ਨਹੀਂ ਲਿਆਈਆਂ ਜਾਂਦੀਆਂ। ਅਗਲੇ ਐਪੀਸੋਡ 'ਚ ਮੈਂ ਸਾਰਾ ਕੁਝ ਹੋਰ ਵੀ ਦੱਸਾਂਗਾ। ਕੈਮਰਾਮੈਨ ਵੀ ਇੱਕ ਮੇਰੇ ਨਾਲ ਸਾਂਝਾ, ਉਹਨੇ ਆਪਦੇ ਜੇ ਵਿਚਾਰ ਸਾਂਝੇ ਕੀਤੇ ਆ ਕਿ ਔਰਤਾਂ ਕੈਮਰੇ ਸਾਹਮਣੇ ਕਿਉਂ ਨਹੀਂ ਆਉਂਦੀਆਂ ਜਾਂ ਔਰਤਾਂ ਇੱਥੇ ਕਿਉਂ ਨਹੀਂ ਆ। ਉਹ ਹੋਰ ਬੜੇ ਵਧੀਆ ਵਿਚਾਰ ਜਿਹੜੇ ਉਹ ਅਗਲੇ ਐਪੀਸੋਡ 'ਚ ਤੁਹਾਨੂੰ ਦੱਸਾਂਗੇ। ਹੁਣ ਇਸ ਵਿਆਹ ਬਾਰੇ ਅੱਗੇ ਆਪਾਂ ਜ਼ਿਕਰ ਕਰਦੇ ਹਾਂ ਕਿ ਇਹ ਦੁਆ ਹੋ ਰਹੀ ਆ, ਤਾਂ ਇਸ ਤੋਂ ਅੱਗੇ ਉਸ ਤੋਂ ਬਾਅਦ ਇਹਨਾਂ ਨੂੰ ਖਾਣਾ ਜਿਹੜਾ ਉਹ ਦਿੱਤਾ ਜਾਣਾ, ਤਾਂ ਖਾਣੇ 'ਚ ਕੀ ਕੀ ਹੋਊਗਾ ਉਹ ਵੀ ਆਪਾਂ ਸਾਰਾ ਦੇਖਦੇ ਹਾਂ, ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਤੋ ਮੌਲਵੀ ਸਾਹਿਬ ਨੇ ਸਾਰੀਆਂ ਰਸਮਾਂ ਤੇ ਦੁਆਵਾਂ ਤੋਂ ਬਾਅਦ 'ਚ ਲੜਕੇ ਦੇ ਸਾਈਨ ਕਰਵਾ ਲਏ ਆ, ਜਿਹਦੇ ਤੇ ਲੜਕੀ ਵੱਲੋਂ ਹੱਕ ਮਹਿਰ ਜਿਹੜਾ ਲਿਖਿਆ ਹੋਇਆ ਉਹ ਵੀ ਆ। ਤੇ ਉਸ ਤੋਂ ਬਾਅਦ ਸਰਕਾਰੀ ਜਿਹੜਾ ਹੈਗਾ ਇਹਨਾਂ ਦੀ ਸਰਕਾਰੀ ਤਰੀਕਾ ਆ ਕਿ ਇਸ ਰਜਿਸਟਰ ਦੇ ਵਿੱਚ ਨਾਮ ਦਰਜ ਹੋਣਾ ਜ਼ਰੂਰੀ ਆ। ਆਪਣੇ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਅੱਜ ਕੱਲ੍ਹ ਜਿਹੜੇ ਹੈਗੇ ਆਪਣੇ ਪਾਠੀ, ਉਹ ਜਦੋਂ ਲਾਵਾਂ ਫੇਰੇ ਹੁੰਦੇ ਆ, ਆਨੰਦ ਕਾਰਜ ਹੁੰਦੇ, ਤਾਂ ਉਸ ਤੋਂ ਬਾਅਦ ਇੱਕ ਰਜਿਸਟਰ ਹੁੰਦਾ, ਇੱਕ ਸਰਟੀਫਿਕੇਟ ਹੁੰਦਾ, ਉਸ ਗੁਰਦੁਆਰਾ ਸਾਹਿਬ ਵੱਲੋਂ ਦਿੱਤਾ ਜਾਂਦਾ। ਆਹ ਜਿਹੜਾ ਲੜਕਾ ਦਸਤਖਤ ਕਰ ਰਿਹਾ, ਇਹ ਗਵਾਹ ਆ। ਦੋ ਗਵਾਹ ਜਿਹੜੇ ਆ ਉਹਨਾਂ ਦੇ ਸਾਈਨ ਵੀ ਉਸ ਤੋਂ ਬਾਅਦ ਹੁੰਦੇ ਨੇ ਇਸ ਰਜਿਸਟਰ ਦੇ ਵਿੱਚ ਕਿ ਇਸ ਵਿਆਹ ਦੇ ਆ ਦੋ ਬੰਦੇ ਜਿਹੜੇ ਗਵਾਹ ਸੀਗੇ। ਆਨੰਦ ਕਾਰਜ ਤੇ ਲਾਵਾਂ ਤੋਂ ਬਾਅਦ ਜਿਵੇਂ ਆਪਣੇ ਸਿੱਖ ਧਰਮ ਦੇ ਵਿੱਚ ਮੁੰਡੇ ਦੇ ਪਰਿਵਾਰ ਨੂੰ ਵਧਾਈ ਦਿੱਤੀ ਜਾਂਦੀ ਆ, ਕੁੜੀ ਦੇ ਪਰਿਵਾਰ ਨੂੰ ਵਧਾਈ ਦਿੱਤੀ ਜਾਂਦੀ, ਇਹ ਹੁਣ ਇੱਧਰ ਵੀ ਨਿਕਾਹ ਹੋ ਗਿਆ ਤੇ ਉਹਦਾ ਜਿਹੜਾ ਪਰਿਵਾਰ ਆ ਲੜਕੇ ਦੇ ਨਾਲ ਜਿਹੜੇ ਬਰਾਤੀ ਜਾਂਝੀ ਆਏ ਨੇ, ਉਹ ਫਿਰ ਉਹਨੂੰ ਵਧਾਈਆਂ ਦੇਣ ਲੱਗ ਪਏ ਨੇ ਸਾਰੇ ਹੀ ਉੱਠ ਕੇ, ਜਿਵੇਂ ਜਿਵੇਂ ਉਹਨਾਂ ਦੀਆਂ ਰਿਸ਼ਤੇਦਾਰੀਆਂ, ਉਹ ਲੜਕੇ ਨੂੰ ਵਧਾਈਆਂ ਦੇ ਰਹੇ ਨੇ। ਤੇ ਇਸ ਤੋਂ ਬਾਅਦ ਜਿਹੜਾ ਹੈਗਾ ਉਹ ਖਾਣੇ ਦਾ ਸਿਲਸਿਲਾ ਇੱਧਰ ਸ਼ੁਰੂ ਹੋ ਜਾਏਗਾ। ਦੂਜੇ ਪਾਸੇ ਮੌਲਵੀ ਸਾਹਿਬ ਜਿਹੜੇ ਹੈਗੇ ਉਹ ਘਰੇ ਜਾ ਕੇ, ਜਿਹੜਾ ਵੱਖਰੇ ਤੌਰ ਤੇ ਟੈਂਟ ਲੱਗਾ ਘਰੇ, ਵੱਖਰਾ ਅਰੇਂਜਮੈਂਟ ਆ ਔਰਤਾਂ ਦਾ, ਜਿੱਥੇ ਲੜਕੇ ਪਰਿਵਾਰ ਦੀਆਂ ਵੀ ਕੁਝ ਖਾਸ ਔਰਤਾਂ ਜਿਹੜੀਆਂ ਪਰਿਵਾਰ ਦੀਆਂ ਆਈਆਂ ਹੋਈਆਂ ਉਹ, ਤੇ ਦੂਜੇ ਜਿਹੜੇ ਮੇਲੀ ਔਰਤਾਂ ਆਈਆਂ ਹੋਈਆਂ, ਉਹਨਾਂ ਦੇ ਸਾਹਮਣੇ ਜਿਹੜਾ ਨਿਕਾਹ ਮੌਲਵੀ ਸਾਹਿਬ ਘਰੇ ਜਾ ਕੇ ਜਿਹੜਾ ਹੈਗਾ ਉਹ ਲੜਕੀ ਨੂੰ ਨਿਕਾਹ ਪੜ੍ਹਾਉਣਗੇ। ਸੋ ਹੱਕ ਮਹਿਰ ਸ਼ਬਦ ਦੀ ਜਿਹੜਾ ਇਸਤੇਮਾਲ ਪਿੱਛੇ ਆਪਾਂ ਕੀਤਾ ਸੀਗਾ, ਇਹ ਇਸਲਾਮ ਦੇ ਵਿੱਚ ਬਹੁਤ ਜ਼ਿਆਦਾ ਲਾਜ਼ਮੀ ਹੈ, ਯਾਨੀ ਉਹ ਹੱਕ ਮਹਿਰ ਦੀ ਰਕਮ ਜਾਂ ਕੋਈ ਸੋਨਾ ਆ, ਜ਼ਮੀਨ ਜਾਇਦਾਦ ਆ ਜਾਂ ਜੋ ਵੀ ਆ, ਉਹ ਲੜਕੀ ਦਾ ਹੱਕ ਆ। ਇਸਲਾਮ ਨੇ ਬੜਾ ਵੱਡਾ ਇੱਕ ਫੈਸਲਾ ਜਿਹੜਾ ਕੀਤਾ ਹੋਇਆ ਕਿ ਲੜਕੀ ਉੱਥੇ ਕੋਈ ਵੀ ਡਿਮਾਂਡ ਕਰ ਸਕਦੀ ਹੈ ਕਿ ਮੇਰਾ ਆਹ ਵਾਲਾ ਹੱਕ ਹੈ ਜੋ ਲੜਕੇ ਨੂੰ ਵਿਆਹ ਤੋਂ ਬਾਅਦ ਦੇਣਾ ਹੀ ਪਊਗਾ। ਸੋ ਜਾਂਝੀ ਮੇਲੀ ਬੜੇ ਖੁਸ਼ ਸੀ ਕਿ ਇੰਡੀਆ ਤੋਂ ਸਰਦਾਰ ਸਾਡੇ 'ਚ ਆਏ ਨੇ, ਤਾਂ ਸਾਡਾ ਵੀ ਫਰਜ਼ ਬਣਦਾ ਸੀ ਮੁੰਡੇ ਨੂੰ ਸ਼ਗਨ ਦੇਈਏ, ਤਾਂ ਅਸੀਂ ਉਹਨਾਂ ਨੂੰ ਸ਼ਗਨ ਦਿੱਤਾ। ਤੇ ਮੈਨੂੰ ਇਹ ਦੱਸਿਓ ਜ਼ਰੂਰ ਕਿ ਤੁਹਾਨੂੰ ਇਹ ਵਿਆਹ ਕਿਵੇਂ ਦਾ ਲੱਗਾ। ਇਸ ਤੋਂ ਅੱਗੇ ਆਪਾਂ ਰੋਟੀ ਦਿਖਾਵਾਂਗੇ ਤੇ ਹੋਰ ਕਰਾਂਗੇ ਬੜੀਆਂ ਗੱਲਾਂ ਬਾਤਾਂ।